ਆਓ ਇਸ ਦੇ ਨਾਲ ਹੀ ਸਰਹੰਦ ਦੀ ਧਰਤੀ, ਸਰਹੰਦ ਦੀ ਦੀਵਾਰ, ਜੋ ਉਹਦੇ ਹਾਵ ਭਾਵ ਨੇ, ਇਸ ਰਚਨਾ ਨੂੰ ਭੈਣ ਗੁਰਦੀਸ਼ ਕੌਰ ਕੈਲਗਰੀ ਵਾਲਿਆਂ ਦੀ ਕਲਮ ਨੇ ਲਿਖਿਆ ਹੈ ਜੀ, ਸਾਂਝ ਪਾਉਂਦੇ ਜੀ। ਮੈਂ ਧਰਤ ਸਰਹੰਦ ਦੀ ਮੇਰੀ ਅਜਬ ਕਹਾਣੀ,
ਮੇਰੀ ਗੋਦ 'ਚ ਅਮਰ ਸ਼ਹੀਦ ਨੇ, ਕੱਲੀ ਨਾ ਜਾਣੀ, ਕੱਲੀ ਨਾ ਜਾਣੀ।
ਮੇਰੀ ਗੋਦ 'ਚ ਅਮਰ ਸ਼ਹੀਦ ਨੇ,
ਕੱਲੀ ਨਾ ਜਾਣੀ। ਮੈਂ ਧਰਤ ਸਰਹੰਦ ਦੀ ਮੇਰੀ ਅਜਬ ਕਹਾਣੀ, ਅਜਬ ਕਹਾਣੀ।
ਵਿਛੜਿਆ ਪਰਿਵਾਰ ਹੈ ਸਰਸਾ ਦੇ ਕੰਢੇ,
ਝੱਖੜ ਮੀਂਹ ਹਨੇਰ ਤੇ ਪੋ ਮੌਸਮ ਠੰਡੇ।
ਵਿਛੜਿਆ ਪਰਿਵਾਰ ਹੈ ਸਰਸਾ ਦੇ ਕੰਢੇ,
ਝੱਖੜ ਮੀਂਹ ਹਨੇਰ ਤੇ ਪੋ ਮੌਸਮ ਠੰਡੇ,
ਮੌਸਮ ਠੰਡੇ।
ਜਿੰਦਾ ਦੋ ਮਾਸੂਮ ਨੇ ਸੰਗ ਦਾਦੀ ਰਾਣੀ। ਮੈਂ ਧਰਤ ਸਰਹੰਦ ਦੀ ਮੇਰੀ ਅਜਬ ਕਹਾਣੀ, ਅਜਬ ਕਹਾਣੀ।
ਕਿੰਨਾ ਠੰਡਾ ਬੁਰਜ ਹੈ ਤੇ ਠੰਡੀਆਂ ਰਾਤਾਂ,
ਦਾਦੀ ਪਈ ਸੁਨਾਮ ਦੀ ਸਿੱਖੀ ਦੀਆਂ ਬਾਤਾਂ।
ਕਿੰਨਾ ਠੰਡਾ ਬੁਰਜ ਹੈ ਤੇ ਠੰਡੀਆਂ ਰਾਤਾਂ,
ਦਾਦੀ ਪਈ ਸੁਨਾਮ ਦੀ ਸਿੱਖੀ ਦੀਆਂ ਬਾਤਾਂ, ਸਿੱਖੀ ਦੀਆਂ ਬਾਤਾਂ। ਪੱਕਾ ਮਹਿਲ ਉਸਾਰਨਾ ਬਣ ਦਾਦੇ ਹਾਣੀ। ਮੈਂ ਧਰਤ ਸਰਹੰਦ ਦੀ ਮੇਰੀ ਅਜਬ ਕਹਾਣੀ, ਅਜਬ ਕਹਾਣੀ।
ਸਦਕੋਂ ਡੋਲੇ ਜ਼ਰਾ ਨਾ ਦਸਮੇਸ਼ ਦੁਲਾਰੇ,
ਵੱਡੇ ਸਾਕੇ ਕਰ ਗਏ ਉਹ ਲਾਲ ਪਿਆਰੇ।
ਸਦਕੋਂ ਡੋਲੇ ਜ਼ਰਾ ਨਾ ਦਸਮੇਸ਼ ਦੁਲਾਰੇ,
ਵੱਡੇ ਸਾਕੇ ਕਰ ਗਏ ਉਹ ਲਾਲ ਪਿਆਰੇ, ਲਾਲ ਪਿਆਰੇ। ਧੰਨ ਧੰਨ ਸੀ ਕਰ ਰਹੀ ਮੇਰੀ ਰੂਹ ਨਿਮਾਣੀ। ਮੈਂ ਧਰਤ ਸਰਹੰਦ ਦੀ ਮੇਰੀ ਅਜਬ ਕਹਾਣੀ, ਅਜਬ ਕਹਾਣੀ।
ਬੰਦੇ ਬਹਾਦਰ ਇੱਟ ਨਾਲ ਜਦ ਇੱਟ ਖੜਕਾਈ,
ਰਾਜ ਖਾਲਸੇ ਜ਼ਾਲਮਾਂ ਦੀ ਹੋਸ਼ ਭੁਲਾਈ।
ਬੰਦੇ ਬਹਾਦਰ ਇੱਟ ਨਾਲ ਜਦ ਇੱਟ ਖੜਕਾਈ,
ਰਾਜ ਖਾਲਸੇ ਜ਼ਾਲਮਾਂ ਦੀ ਹੋਸ਼ ਭੁਲਾਈ, ਹੋਸ਼ ਭੁਲਾਈ।
ਜਾਬਰਾਂ ਨੂੰ ਪੈ ਗਈ ਫਿਰ ਮੂੰਹ ਦੀ ਖਾਣੀ। ਮੈਂ ਧਰਤ ਸਰਹੰਦ ਦੀ, ਮੇਰੀ ਅਜਬ ਕਹਾਣੀ, ਅਜਬ ਕਹਾਣੀ।
ਸੁਣੋ ਸ਼ਹੀਦਾਂ ਦੇ ਵਾਰਸੋ, ਇੱਥੇ ਜੰਮ ਜੰਮ ਆਓ।
ਉਹ ਸਜਦਾ ਮੈਨੂੰ ਕਰ ਲਵੋ, ਕਿਉਂ ਮੇਲੇ ਲਾਓ।
ਸੁਣੋ ਸ਼ਹੀਦਾਂ ਦੇ ਵਾਰਸੋ, ਇੱਥੇ ਜੰਮ ਜੰਮ ਆਓ।
ਸਜਦਾ ਮੈਨੂੰ ਕਰ ਲਵੋ, ਕਿਉਂ ਮੇਲੇ ਲਾਓ, ਮੇਲੇ ਲਾਓ।
ਪਰਨ ਸਿੱਖੀ ਦਾ ਦੀਸ਼ ਕਰੋ ਜੋ ਤੋੜ ਨਿਭਾਣੀ।
ਮੈਂ ਧਰਤ ਸਰਹੰਦ ਦੀ, ਮੇਰੀ ਅਜਬ ਕਹਾਣੀ, ਅਜਬ ਕਹਾਣੀ। ਮੇਰੀ ਗੋਦ 'ਚ ਅਮਰ ਸ਼ਹੀਦ ਨੇ, ਕੱਲੀ ਨਾ ਜਾਣੀ। ਮੈਂ ਧਰਤ ਸਰਹੰਦ ਦੀ, ਮੇਰੀ ਅਜਬ ਕਹਾਣੀ, ਅਜਬ ਕਹਾਣੀ।